ਪਹਿਲਾਂ ਪੰਚਾਇਤ ਨੇ ਸਾਡੇ ਨਾਲ ਇਹ ਗੱਲ ਕੀਤੀ, ਸਾਨੂੰ ਵੋਟਾਂ ਪਾਓ, ਤੁਹਾਨੂੰ 5-5 ਮਰਲੇ ਥਾਂ ਦੇ ਕੱਟ ਕੇ ਦੇਵਾਂਗੇ। ਮੇਰਾ ਭਰਾ ਸੀ, ਉਹਦੇ ਕੋਲੇ ਥਾਂ ਹੈ ਨਹੀਂ ਸੀ ਜੀ। ਉਹਦੀ ਬੱਚੀ ਨਿੱਕੀ ਜਿਹੀ ਬਚਪਨ ਤੋਂ ਮੈਂ ਪਾਲੀ ਸੀ। ਉਹਦੀ ਪਰਸੋਂ ਸ਼ਾਦੀ ਸੁਬਾਹ 6 ਤਰੀਕ ਨੂੰ ਹੋਈ ਸੀ ਜੀ। ਉਦੋਂ ਬਾਅਦ ਇਹਨਾਂ ਨੇ, ਜ਼ਿਮੀਂਦਾਰਾਂ ਨੇ, ਪੰਚਾਇਤ ਨੇ ਰਲਾ ਕੇ ਮੇਰੇ ਘਰੇ ਪੁਲਿਸ ਘੱਲੀ, ਨਹਿਰ ਮਹਿਕਮੇ ਵਾਲੇ ਵੀ ਘੱਲੇ, ਘਰ ਦੀ ਤਲਾਸ਼ੀ, ਕੱਲੇ ਕੱਲੇ ਲੱਕੜ ਦੀ ਤਲਾਸ਼ੀ ਹੋਈ ਹੈ ਤੇ ਬਹੁਤ ਜ਼ਿਆਦਾ ਪਰੇਸ਼ਾਨ ਮੈਨੂੰ, ਨਾ ਮੈਂ ਘਰੇ ਪੈਣ ਦਿੰਦੇ, ਰਾਤ ਨੂੰ ਵੀ ਪੁਲਿਸ ਘੱਲ ਦਿੰਦੇ। ਮੈਂ ਮੰਡੀ 'ਚ ਪੈਣਾ, ਕਿਤੇ ਸਿਵਿਆਂ 'ਚ ਪੈਣਾ, ਕਿਤੇ ਕਿਤੇ ਜਾ ਕੇ ਪੈਣਾ ਜੀ, ਘਰੇ ਵੀ ਨਹੀਂ ਮੈਨੂੰ ਪੈਣ ਦਿੰਦੇ ਜੀ। ਹਾਂਜੀ, ਇਹਦੇ ਬਾਰੇ ਮੇਰੇ ਸਹਾਇਤਾ ਕੀਤੀ ਜਾਵੇ।
ਇਹ ਜਿਹੜਾ ਛੱਪੜ ਦੇ ਵਿੱਚ ਘਰ ਸੀਗਾ।
ਤੁਹਾਨੂੰ ਕਿਹਾ ਸੀ 5-5 ਮਰਲੇ ਦੇ ਪਲਾਟ ਕਿਹਨੇ ਦਿੱਤੇ ਸੀ ਤੁਹਾਨੂੰ?
ਇਹ ਪੰਚਾਇਤ ਨੇ ਆਖਿਆ ਸੀ ਜੀ।
ਕੀ?
ਅਸੀਂ ਥਾਂ ਦੇਵਾਂਗੇ, ਸਾਨੂੰ ਵੋਟਾਂ ਪਾਓ।
ਕਿਹੜੀ ਪਾਰਟੀ ਨੂੰ ਵੋਟਾਂ?
ਕਿਹੜੀ ਪਾਰਟੀ ਨੂੰ ਵੋਟ?
ਇਹ ਅਕਾਲੀਆਂ ਨੂੰ ਪਾਈਆਂ ਸੀ।
ਅੱਛਾ ਜੀ।
ਇਹ ਅਕਾਲੀਆਂ ਨੇ ਕਿਹਾ ਸੀ?
ਹਾਂ, ਅਕਾਲੀਆਂ ਨੇ ਕਿਹਾ।
ਹੁਣ ਕੀ ਹੋਇਆ?
ਹੁਣ ਹੋਇਆ ਜੀ, ਸਾਡੀਆਂ ਝੁੱਗੀਆਂ ਸਾੜ ਦਿੱਤੀਆਂ।
ਨਹੀਂ, ਤੁਸੀਂ ਕਿੱਥੇ ਝੁੱਗੀਆਂ ਪਾਈਆਂ ਸੀ ਪਹਿਲਾਂ?
ਅਸੀਂ ਸਾਂਝੀ ਜਗ੍ਹਾ ਛੱਪੜ ਸੀ ਜੀ ਇੱਕ ਥੋੜਾ ਜਿਹਾ ਪਿਆ।
ਉਹ ਸ਼ਾਮਲਾਟ ਦਾ ਸੀ?
ਹਾਂਜੀ, ਹਾਂ, ਸ਼ਾਮਲਾਟ ਹੋਊਗਾ 2-2.5 ਕਿੱਲੇ। ਅਸੀਂ ਛੱਪੜ ਨੂੰ ਰੋਕਿਆ, ਜਿਹੜਾ ਉੱਚੀ ਜਗ੍ਹਾ ਸੀ, ਅਸੀਂ ਚਾਰ ਪੰਜ ਘਰ ਸੀ, ਉਹੀ ਰੋਕੇ ਸੀ।
ਅੱਛਾ ਜੀ।
ਹਾਂ, ਤੇ ਉੱਥੇ ਸਾਨੂੰ ਕੁੱਟ ਮਾਰ ਕੇ ਅੱਜ ਵੀ ਪੁਲਿਸ ਨੇ ਦਵੱਲਿਆ ਜੀ। ਸਾਡੇ ਸਾਰਾ ਹਜੇ ਸਾਰਾ ਕੁਝ ਉਵੇਂ ਹੀ ਪਿਆ।
ਝੁੱਗੀਆਂ ਨੂੰ ਅੱਗ ਕਿਹਨੇ ਲਾਈ ਤੁਹਾਡੇ?
ਇਹ ਪੰਚਾਇਤ ਸੀਗੀ ਜੀ, ਮੈਂਬਰ ਪੰਚਾਇਤਾਂ ਦੇ ਸਾਰਿਆਂ ਦੇ ਨਾਂ।
ਉਹ ਬੰਦਿਆਂ ਦੇ ਨਾਂ ਹੈਗੇ ਤੁਹਾਨੂੰ ਪਤਾ ਕਿਹੜੇ ਕਿਹੜੇ ਬੰਦੇ ਨੇ ਲਾਈ ਸੀ?
ਹਾਂਜੀ।
ਕਿੰਨੇ ਕੁ ਬੰਦੇ ਸੀ ਜਿਹੜੇ ਅੱਗ ਲਾਉਣ ਵਾਲੇ ਸੀ?
ਉਹ ਘੱਟੋ ਘੱਟ ਸੀ ਸੱਤ ਜਣੇ ਸੀ।
ਅੱਛਾ ਜੀ।
ਨਹੀਂ, ਉਹਨਾਂ ਨੇ ਤੁਹਾਡਾ ਸਾਰਾ ਸਮਾਨ ਸਾੜਤਾ?
ਸਾਰਾ ਕੁਝ ਸਾੜਿਆ ਜੀ। ਕਮੰਡਲ ਕਮੰਡਲ ਵੀ ਬਾਪੇ ਦੇ ਹਜੇ ਤੱਕ ਨਹੀਂ ਥਿਆਏ, ਗ੍ਰੰਥ ਸੀਗਾ, ਗੁਟਕੇ ਸੀਗੇ, ਉਹ ਵੀ ਸਾੜੇ ਗਏ ਜੀ ਸਾਡੇ।
ਵਿੱਚ ਸਮਾਨ ਦੇ?
ਹਾਂਜੀ, ਹਾਂ।
ਕਿਹੜੇ ਬੰਦੇ ਦੇ ਨਾਂ ਲਓਗੇ ਤੁਸੀਂ ਉਹ ਬੰਦਿਆਂ ਦੇ?
ਹਾਂਜੀ, ਹਾਂ।
ਲਓ ਨਾਂ।
ਇੱਕ ਭੁੱਟੋ ਸੀ ਜੀ, ਇੱਕ ਜੈਬ ਆ, ਇੱਕ ਸੀਰਾ ਮੈਂਬਰ, ਇਹ ਮੈਂਬਰ ਆ ਜੀ, ਜੈ ਪ੍ਰਧਾਨ ਆ ਜੀ, ਇੱਕ ਜੀਤ ਡੱਬਾ ਵੱਜਦਾ, ਇੱਕ ਕੇਵਲ ਆ, ਇੱਕ ਬੂਟੇ ਬਰਾੜ ਦਾ ਮੁੰਡਾ ਜੀ।
ਅੱਛਾ।
ਠੇਕੇ ਲੈਂਦਾ ਮੱਛੀਆਂ ਦੇ, ਇਹ ਬੰਦੇ।
ਇਹ ਕਿਹੜੀ ਜਾਤ ਨਾਲ ਜਿਹੜੀ ਸੰਬੰਧ ਦਾ, ਕਾਹਦੇ ਨਾਲ ਸੰਬੰਧ, ਪੰਚਾਇਤ ਨਾਲ ਕਿ
ਇਹ ਵਿੱਚ ਤਾਂ ਤਿੰਨ ਚਾਰ ਮੈਂਬਰ ਤਾਂ ਹਮਤੇ ਆ ਜੀ।
ਕਿਹੜੀ ਬਰਾਦਰੀ ਦੇ ਆ?
ਕਿਹੜੀ ਬਰਾਦਰੀ ਦੇ?
ਦੇ ਆ ਜੀ।
ਹੈਂ?
ਜ਼ਿਮੀਂਦਾਰ ਹੈ ਜੱਟ। ਹਾਂ।
ਜੱਟ ਕੌਣ ਆ?
ਹਾਂਜੀ, ਤੇ ਦੋ ਮੈਂਬਰ ਇਹਨਾਂ ਚੋਂ ਪਹਿਲਾਂ ਦੇ ਆ ਜੀ, ਜਿਹੜੇ ਪੁਰਾਣੇ ਆ।
ਉਹ ਵੀ ਜੱਟ ਆ?
ਹਾਂਜੀ, ਉਹ ਸਾਰੇ ਜੱਟ ਆ ਜੀ।
ਠੀਕ ਹੈ। ਤੇ ਸਮਾਨ ਦੇ ਵਿੱਚ ਤੁਹਾਡਾ ਕੀ ਕੀ ਨੁਕਸਾਨ ਹੋਇਆ?
ਸਾਡਾ ਜੀ ਮਕਾਨ ਸਾਰਾ ਜੁੱਲੀ ਬਿਸਤਰਾ ਵੀ ਲੀੜੇ ਸੀਗੇ ਬਣਾਏ ਵੇ ਜਿਹੜੇ ਅਸੀਂ ਥੱਲੇ ਜਾ ਕੇ ਪੈਂਦੇ ਸੀ ਜਾਂ ਮੰਜਿਆਂ ਤੇ, ਸਾਰਾ ਕੁਝ ਹੀ ਸਾੜਿਆ ਗਿਆ ਜੀ। ਉਹ ਮੈਂ ਵੀਡੀਓ ਵੀ ਬਣੀ ਹੈ ਜੀ, ਪੁਲਿਸ ਨੇ ਵੀ ਬਣਾਈ।
ਤੇ ਜਾਣੀ ਦੀ ਗੁਟਕੇ ਵੀ ਸੀ ਵਿੱਚ?
ਗੁਟਕੇ ਵੀ ਸੀਗੇ ਜੀ, ਫੋਟੋਆਂ ਵੀ ਦੇਵੀ ਦੇਵਤੇ ਦੀਆਂ, ਸ਼ਿਵਜੀ ਮਹਾਰਾਜ ਦੀਆਂ ਸੀ ਜੀ।
ਉਹਨਾਂ ਦੀ ਬੇਅਦਬੀ ਹੋਈ।